ਪੰਜਾਬ ਦੇ ਛੇਵੇਂ ਤਨਖਾਹ ਕਮਿਸ਼ਨ ਨੇ ਆਪਣੀ ਪਾਰਟ 2 ਤੇ 3 ਦੀ ਰਿਪੋਰਟ ਸਰਕਾਰ ਨੂੰ ਸੌਂਪ ਦਿੱਤੀ ਹੈ ਔਰ ਇਸ ਰਿਪੋਰਟ ਨੂੰ ਬੜਾ ਗੁਪਤ ਰੱਖਿਆ ਜਾ ਰਿਹਾ। ਦਰਅਸਲ ਪੰਜਾਬ ਸਰਕਾਰ ਨੇ ਤਨਖਾਹ ਕਮਿਸ਼ਨ ਦੇ ਪਾਰਟ 2 ਤੇ 3 ਦੀ ਰਿਪੋਰਟ ਨੂੰ ਵਾਚਣ ਲਈ, ਘੋਖਣ ਲਈ, ਆਪਣੀਆਂ ਸਿਫਾਰਸ਼ਾਂ ਦੇਣ ਲਈ 1 ਦਸੰਬਰ 2023 ਨੂੰ ਅਧਿਕਾਰੀਆਂ ਦੇ ਆਧਾਰਿਤ ਇੱਕ ਕਮੇਟੀ ਬਣਾਈ ਸੀ। ਜੋ ਪਤਾ ਲੱਗਾ, ਇਸ ਕਮੇਟੀ ਨੇ ਵੀ ਵਿਚਾਰ ਵਟਾਂਦਰਾ ਕਰਕੇ ਆਪਣੀਆਂ ਸਿਫਾਰਸ਼ਾਂ ਪੰਜਾਬ ਸਰਕਾਰ ਨੂੰ ਸੌਂਪ ਦਿੱਤੀਆਂ ਨੇ, ਪਰ ਇਸ 1.5 ਸਾਲ ਦੌਰਾਨ ਵੀ ਮੁਲਾਜ਼ਮਾਂ, ਮੁਲਾਜ਼ਮਾਂ ਦੀਆਂ ਜਥੇਬੰਦੀਆਂ ਜਾਂ ਮੁਲਾਜ਼ਮਾਂ ਦੇ ਲੀਡਰਾਂ ਨੂੰ ਇਹਦੀ ਭਿਣਕ ਨਹੀਂ ਪੈਣ ਦਿੱਤੀ। ਜੋ ਹੁਣ ਜਾਣਕਾਰੀ ਮਿਲੀ ਹੈ, ਪੰਜਾਬ ਸਰਕਾਰ ਨੇ 25 ਜੂਨ ਨੂੰ ਇੱਕ ਹੋਰ ਨਵੀਂ ਕੈਬਨਿਟ ਸਬ ਕਮੇਟੀ ਬਣਾਤੀ ਹੈ, ਜਿਹੜੀ ਪਾਰਟ 2 ਤੇ ਪਾਰਟ 3 ਦੀ ਜਿਹੜੀ ਰਿਪੋਰਟ ਹੈ ਛੇਵੇਂ ਤਨਖਾਹ ਕਮਿਸ਼ਨ ਦੀ, ਉਹਦੀਆਂ ਸਿਫਾਰਸ਼ਾਂ ਤੇ ਵਿਚਾਰ ਕਰਨ ਤੋਂ ਬਾਅਦ ਉਹਨੂੰ ਲਾਗੂ ਕਰਨ ਲਈ ਕੈਬਨਿਟ ਅੱਗੇ ਪੇਸ਼ ਕਰੇਗੀ। ਇਸ ਕਮੇਟੀ ਦੇ ਮੁਖੀ ਵੀ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਨੂੰ ਬਣਾਇਆ ਤੇ ਇਹਦੇ ਵਿੱਚ ਦੋ ਮੰਤਰੀ ਸ਼ਾਮਲ ਕੀਤੇ ਨੇ, ਇੱਕ ਅਮਨ ਅਰੋੜਾ, ਦੂਸਰੇ ਹਰਜੋਤ ਸਿੰਘ ਬੈਂਸ। ਦੱਸਣਯੋਗ ਹੈ ਵੀ ਇਸ ਤੋਂ ਪਹਿਲਾਂ ਵੀ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਇੱਕ ਕੈਬਨਿਟ ਸਬ ਕਮੇਟੀ ਬਣਾਈ ਹੈ, ਜਿਹੜੀ ਮੁਲਾਜ਼ਮਾਂ ਦੀਆਂ ਮੰਗਾਂ ਤੇ ਮੁੱਦਿਆਂ ਉੱਪਰ ਵਿਚਾਰ ਕਰਦੀ ਆ ਰਹੀ ਹੈ ਔਰ ਉਹ ਅਧਿਕਾਰਤ ਹੈ ਵੀ ਕਿਹੜੇ ਮੁਲਾਜ਼ਮ ਵਰਗ ਨੂੰ ਜਾਂ ਜਿਹੜੀਆਂ ਮੰਗਾਂ ਨੇ ਮੁਲਾਜ਼ਮਾਂ ਦੀਆਂ, ਉਹ ਡੀਏ ਦੀ ਹੋ ਸਕਦੀ, ਪੁਰਾਣੀ ਪੈਨਸ਼ਨ ਹੋ ਸਕਦੀ, ਪੰਜਾਬ ਸਕੇਲ ਲਾਗੂ ਕਰਨ ਦੀ ਗੱਲ ਹੋ ਸਕਦੀ ਹੈ, ਪੈਨਸ਼ਨਾਂ ਨੂੰ 2.59 ਗੁਣਾਂਕ ਲਾਗੂ ਕਰਨ ਦੀ ਗੱਲ ਹੋ ਸਕਦੀ, ਠੇਕਾ ਤੇ ਆਊਟਸੋਰਸ ਮੁਲਾਜ਼ਮ ਪੱਕੇ ਕਰਨ ਦੀ ਗੱਲ ਹੋ ਸਕਦੀ ਔਰ ਇਸੇ ਤਰ੍ਹਾਂ 15/1/15 ਦਾ ਪੱਤਰ ਰੱਦ ਕਰਨ ਤੇ ਹੋਰ ਮੰਗਾਂ ਜਿਹੜੀਆਂ, ਉਹਦੇ ਲਈ ਇਹ ਕਮੇਟੀ ਅਧਿਕਾਰਤ ਹੈ। ਪਰ ਹੁਣ ਥੋੜ੍ਹਾ ਜਿਹਾ ਫਰਕ ਪਾਇਆ, ਜਿਹੜੀ ਪਹਿਲੀ ਕਮੇਟੀ ਹੈ ਉਹਦੇ ਮੁਖੀ ਵੀ ਭਾਵੇਂ ਹਰਪਾਲ ਚੀਮਾ ਨੇ ਵਿੱਤ ਮੰਤਰੀ ਔਰ ਇੱਕ ਮੈਂਬਰ ਅਮਨ ਅਰੋੜਾ ਉਹਦੇ 'ਚ ਵੀ ਸ਼ਾਮਲ ਨੇ, ਪਰ ਇੱਕ ਤੀਸਰੇ ਮੈਂਬਰ ਕੁਲਦੀਪ ਧਾਲੀਵਾਲ ਜਿਹੜੀ ਪਹਿਲੀ ਕੈਬਨਿਟ ਸਬ ਕਮੇਟੀ 'ਚ ਨੇ, ਉਹਨਾਂ ਦੀ ਥਾਂ ਤੇ ਹੁਣ ਇਹ ਨਵੀਂ ਕੈਬਨਿਟ ਸਬ ਕਮੇਟੀ ਜਿਹੜੀ ਬਣਾਈ ਹੈ, ਉਹਦੇ ਵਿੱਚ ਸਿੱਖਿਆ ਮੰਤਰੀ ਹਰਜੋਤ ਸਿੰਘ ਬੈਂਸ ਨੂੰ ਜਿਹੜਾ ਉਹ ਸ਼ਾਮਲ ਕੀਤਾ ਗਿਆ ਹੈ। ਔਰ ਪੰਜਾਬ ਸਬਾਰਡੀਨੇਟ ਸਰਵਿਸ ਫੈਡਰੇਸ਼ਨ 1680 22B ਦੇ ਜਿਹੜੇ ਪ੍ਰਧਾਨ ਨੇ ਰਣਜੀਤ ਸਿੰਘ ਰਾਣਵਾਂ, ਇਸੇ ਤਰ੍ਹਾਂ ਜਨਰਲ ਸਕੱਤਰ ਸੁਰਿੰਦਰ ਕੁਮਾਰ ਪੁਆਰੀ ਤੇ ਐਡੀਸ਼ਨਲ ਜਨਰਲ ਸਕੱਤਰ ਪ੍ਰੇਮ ਚਾਵਲਾ ਨੇ ਦੋਸ਼ ਲਾਇਆ ਵੀ ਪੰਜਾਬ ਸਰਕਾਰ ਜਿਹੜੀ ਹੈ, ਇਹ ਜਿਹੜੀ ਪਾਰਟ 2 ਤੇ ਪਾਰਟ 3 ਦੀ ਰਿਪੋਰਟ ਹੈ, ਇਹਨੂੰ ਗੁਪਤ ਰੱਖ ਰਹੀ ਹੈ, ਇਹਨੂੰ ਜਨਤਕ ਨਹੀਂ ਕਰ ਰਹੀ। ਉਹਨਾਂ ਨੇ ਕਿਹਾ ਵੀ ਇਹਨੂੰ ਜਨਤਕ ਕਰਨਾ ਚਾਹੀਦਾ ਤਾਂ ਜੋ ਮੁਲਾਜ਼ਮ ਵੀ ਇਸ ਰਿਪੋਰਟ ਦੇ ਉੱਪਰ ਆਪਣੀਆਂ ਟਿੱਪਣੀਆਂ, ਆਪਣੀ ਓਪੀਨੀਅਨ, ਆਪਣੀ ਰਾਏ ਜਿਹੜੀ ਹੈ ਉਹ ਦੇ ਸਕਣ। ਉਹਨਾਂ ਨੇ ਦੱਸਿਆ ਵੀ ਜਿਹੜੀ ਇਹ ਛੇਵੇਂ ਤਨਖਾਹ ਕਮਿਸ਼ਨ ਦੇ ਪਾਰਟ 2 ਤੇ 3 ਦੀ ਰਿਪੋਰਟ ਸਰਕਾਰ ਨੂੰ ਸੌਂਪੀ, ਉਹਦਾ ਖੁਲਾਸਾ ਸਾਨੂੰ ਕਿਤੇ ਉਹ ਬਾਹਰੋਂ ਨਹੀਂ ਮਿਲਿਆ। ਜਦੋਂ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਨਾਲ ਪਿਛਲੇ ਸਮੇਂ 25 ਅਪ੍ਰੈਲ 2025 ਨੂੰ ਉਹਨਾਂ ਦੀ ਮੀਟਿੰਗ ਹੋਈ ਸੀ ਸਾਂਝੇ ਫਰੰਟ ਦੀ, ਤੇ ਉਦੋਂ ਖੁਦ ਵਿੱਤ ਮੰਤਰੀ ਚੀਮਾ ਸਾਹਿਬ ਨੇ ਇਹ ਗੱਲ ਦੱਸੀ ਸੀ ਵੀ ਉਹ ਰਿਪੋਰਟ ਹਾਸਲ ਕਰ ਲਈ ਹੈ। ਤੇ ਜਦੋਂ ਉਦੋਂ ਵਫਦ ਨੇ ਇਹ ਮੰਗ ਕੀਤੀ ਸੀ ਵੀ ਉਹ ਰਿਪੋਰਟ ਦੀ ਕਾਪੀ ਸਾਨੂੰ ਵੀ ਦਿੱਤੀ ਜਾਵੇ ਤਾਂ ਜੋ ਅਸੀਂ ਵੀ ਆਪਣੀ ਰਾਏ ਦੇ ਸਕੀਏ, ਤੇ ਉਦੋਂ ਵਿੱਤ ਮੰਤਰੀ ਨੇ ਇਹ ਗੱਲ ਕਹੀ ਸੀ ਵੀ 30 ਅਪ੍ਰੈਲ ਨੂੰ ਲੀਡਰਸ਼ਿਪ ਨੂੰ ਇਹ ਰਿਪੋਰਟ ਸੌਂਪ ਦਿੱਤੀ ਜਾਵੇਗੀ। ਪਰ ਇਹ ਦੋਸ਼ ਲਾਇਆ ਲੀਡਰਸ਼ਿਪ ਨੇ ਵੀ ਅੱਜ ਤੱਕ ਰਿਪੋਰਟ ਨਹੀਂ ਦਿੱਤੀ ਗਈ। ਔਰ ਪ੍ਰੇਮ ਚਾਵਲਾ ਨੇ ਮੰਗ ਕੀਤੀ ਹੈ ਪੰਜਾਬ ਸਰਕਾਰ ਕੋਲੋਂ ਵੀ ਇਹ ਜਿਹੜੀ ਰਿਪੋਰਟ ਹੈ ਇਹਨੂੰ ਜਨਤਕ ਕੀਤਾ ਜਾਵੇ, ਮੁਲਾਜ਼ਮ ਵਰਗ ਦੇ ਮੂਹਰੇ ਵੀ ਰੱਖਿਆ ਜਾਵੇ ਤਾਂ ਜੋ ਮੁਲਾਜ਼ਮ ਵਰਗ ਵੀ ਇਹਦੀ ਘੋਖ ਕਰਕੇ ਆਪਣੀ ਰਾਏ ਜਿਹੜੀ ਹੈ ਉਹ ਸਰਕਾਰ ਨੂੰ ਦੇ ਸਕੇ। ਔਰ ਉਹਨਾਂ ਨੇ ਦੱਸਿਆ ਵੀ ਇਹ ਸੰਕੇਤ ਮਿਲੇ ਨੇ ਵੀ ਇਸ ਰਿਪੋਰਟ ਵਿੱਚ ਮੁਲਾਜ਼ਮਾਂ ਨੂੰ ACP ਦੇਣ ਤੇ ਹੋਰ ਕੁਝ ਮੁੱਦਿਆਂ ਉੱਪਰ ਛੇਵੇਂ ਤਨਖਾਹ ਕਮਿਸ਼ਨ ਨੇ ਸਿਫਾਰਿਸ਼ ਕੀਤੀ ਹੈ।